ਹੈਲੋ ਗਾਇਸ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our new blog. ਸਵਾਗਤ ਹੈ ਤੁਹਾਡਾ ਸਾਡੇ ਸੈਕੰਡ ਬਲੌਗ ਦੇ ਵਿੱਚ, ਠੀਕ ਹੈ, ਫਿਟ ਵਿਦ ਮੀ। ਠੀਕ ਹੈ ਜੀ, ਆਪਣਾ ਜਿਹੜਾ ਚੈਨਲ ਬਣਾਇਆ ਸੀਗਾ, ਫਸਟ ਵੀਡੀਓ ਤੁਸੀਂ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਸੀਗਾ, ਜਿਹੜੀ ਕਿ ਡਿਟੌਕਸ ਵਾਟਰ ਤੇ ਸੀਗੀ, ਤੇ ਕਾਫੀ ਸਾਰੇ ਉਹਦੇ ਉੱਪਰ ਕਮੈਂਟਸ ਆਏ ਸੀਗੇ, ਠੀਕ ਆ, ਵਧੀਆ ਵੀ ਆਏ ਸੀਗੇ ਤੇ ਨਹੀਂ ਵਧੀਆ ਵੀ ਆਏ ਸੀਗੇ, ਠੀਕ ਹੈ। ਦੋਨੋਂ ਹੀ ਤਰ੍ਹਾਂ ਦੇ ਕਮੈਂਟਸ ਆ ਜਿਹੜੇ ਆਪਾਂ ਰੀਡ ਵੀ ਕੀਤੇ ਸੀਗੇ। ਤਾਂ ਮੈਂ ਦੱਸਦਾ, ਜਿਨ੍ਹਾਂ ਨੂੰ ਲੱਗਿਆ ਕਿ ਸਾਡਾ ਤਾਂ ਇੰਨਾ weight ਵੀ ਨਹੀਂ ਘਟਿਆ, ਸਾਡਾ ਤਾਂ ਇੰਨਾ weight ਵੀ ਨਹੀਂ ਘਟਿਆ, ਜਿੰਨੇ ਵੀ ਤੁਹਾਡੇ ਕੁਐਸਚਨ ਸੀਗੇ, ਇੱਕ ਮੈਂ ਸਪੈਸ਼ਲ ਵੀਡੀਓ ਬਣਾਉਂਗੀ, ਸਪੈਸ਼ਲ ਸਟੋਰੀ ਮੈਂ ਇੰਸਟਾਗ੍ਰਾਮ ਪੇਜ ਦੇ ਉੱਪਰ ਪਾਉਂਗੀ, ਜਿਹਦੇ ਉੱਪਰ ਕੀ ਹੈ ਮੈਂ ਸਪੈਸ਼ਲ ਤੁਹਾਨੂੰ ਇਹੀ ਦੱਸਣਾਗਾ ਵੀ ਸਾਰੇ ਜਿੰਨੇ ਵੀ ਤੁਹਾਡੇ ਸਵਾਲ ਸੀ ਉਹਨਾਂ ਦਾ ਆਨਸਰ ਕੀ ਆ, ਠੀਕ ਹੈ। ਬਟ ਜਿਹੜੀ ਅੱਜ ਦੀ ਵੀਡੀਓ ਆ, ਅੱਜ ਦੀ ਵੀਡੀਓ ਹੈਗੀ ਆ ਫੈਟ ਟੂ ਫਿਟ, ਮੇਰੀ ਜਰਨੀ ਕੀ ਰਹੀ ਆ, ਠੀਕ ਆ, ਮੈਂ ਕਿੰਨਾ ਆਪਦਾ weight ਆ ਜਿਹੜਾ ਉਹ ਘਟਾਇਆ ਗਾ, ਠੀਕ ਆ, ਕਿੰਨਾ ਭਾਰ ਮੇਰਾ ਸੀਗਾ ਤੇ ਹੁਣ ਕਿੰਨਾ ਗਾ, ਠੀਕ ਆ, ਤੇ ਕਿਵੇਂ ਘਟਾਇਆ, ਕੀ ਮੈਂ ਜਿੰਮ ਜਾ ਕੇ ਘਟਾਇਆ, ਕੀ ਮੈਂ ਘਰ ਰਹਿ ਕੇ ਘਟਾਇਆ, ਮੈਂ ਕੀ ਖਾਧਾ ਸੀਗਾ, ਠੀਕ ਆ, ਪ੍ਰੈਗਨੈਂਸੀ ਤੋਂ ਬਾਅਦ ਮੇਰਾ ਕਿੰਨਾ weight ਹੋ ਗਿਆ ਸੀਗਾ, ਪ੍ਰੈਗਨੈਂਸੀ ਦੇ ਦੌਰਾਨ ਮੇਰਾ ਕਿੰਨਾ weight ਸੀਗਾ, ਨਾਓ ਹੁਣ ਮੇਰਾ ਕਿੰਨਾ weight ਆ। ਦੇਖੋ, ਪਹਿਲੀ ਗੱਲ ਤਾਂ ਪਤਲੇ ਪਤਲੇ ਹੋਣ ਵਾਸਤੇ ਆਪਾਂ ਨੂੰ ਪਤਾ ਕੀ ਆ, ਅੰਦਰੋਂ ਹੀ ਆਪਣੇ ਆਪ ਨੂੰ ਮਨਾਉਣਾ ਪੈਂਦਾ ਹੁੰਦਾ ਵੀ ਹਾਂ ਯਾਰ ਆਪਾਂ ਪਤਲੇ ਹੋਣਾ ਗਾ। ਜੇ ਆਪਾਂ ਕਹੀਏ ਵੀ ਆਪਾਂ ਐਵੇਂ ਹੀ ਇੱਕ ਦਿਨ ਦੇ ਵਿੱਚ ਪਤਲੇ ਹੋ ਜਾਂਗੇ, ਨਹੀਂ। ਜੇ ਆਪਾਂ ਕਹਿ ਦਈਏ ਆਪਾਂ ਤਾਂ 2 ਦਿਨਾਂ 'ਚ ਪਤਲੇ ਹੋ ਜਾਂਗੇ, ਨਹੀਂ। ਜੇ ਆਪਾਂ ਕਹਿ ਦਈਏ ਵੀ ਆਪਾਂ ਤਾਂ ਸਾਰਾ ਕੁਝ ਛੱਡ ਕੇ, ਰੋਟੀ ਪਾਣੀ ਛੱਡ ਕੇ, ਸਾਰਾ ਕੁਝ ਖਾਣਾ ਪੀਣਾ ਛੱਡ ਕੇ ਫਿਰ ਹੀ ਪਤਲੇ ਹੋ ਸਕਦੇ ਹਾਂ, ਨਹੀਂ। ਜੇ ਆਪਾਂ ਕਹੀਏ ਵੀ ਪ੍ਰੋਪਰ ਡਾਈਟਿੰਗ ਕਰਕੇ ਹੀ ਪਤਲੇ ਹੋ ਸਕਦੇ ਹਾਂ, ਨਹੀਂ। ਇਹਨਾਂ ਸਾਰੇ ਨਾਲ ਆਪਾਂ ਨਹੀਂ ਪਤਲੇ ਹੋ ਸਕਦੇ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜ਼ਰੂਰਤ ਹੁੰਦੀ ਆ, ਠੀਕ ਆ, ਵੀ ਪੋਜ਼ੀਟਿਵਿਟੀ ਦੀ, ਆਪਣੇ ਮਾਈਂਡ ਸੈੱਟ ਕਰਨ ਦੀ। ਪਹਿਲਾਂ ਤਾਂ ਆਪਦਾ ਮਾਈਂਡ ਸੈੱਟ ਕਰੋ ਵੀ ਹਾਂ ਤੁਸੀਂ ਪਤਲੇ ਹੋਣਾ ਗਾ। ਚਲੋ ਆਪਾਂ ਹੁਣ ਨਾ ਬਾਹਲਾ ਟਾਈਮ ਲੈਂਦੇ ਹੋਏ ਆਪਾਂ ਆਪਦੀ ਜਿਹੜੀ ਵੀਡੀਓ ਆ ਉਹ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਕੋਈ ਵੀ ਔਰਤ ਆ, ਠੀਕ ਆ, ਕੋਈ ਵੀ ਵੂਮਨ ਆ, ਜਦੋਂ ਆਪਾਂ ਨੂੰ ਐਵੇਂ ਹੁੰਦਾ ਵੀ ਆਪਾਂ ਬੇਬੀ ਪਲਾਨ ਕਰਨਾ ਤਾਂ ਆਪਾਂ ਡਾਕਟਰ ਕੋਲ ਵੀ ਜਾਂਦੇ ਹਾਂ, ਤਾਂ ਆਪਾਂ ਨੂੰ ਡਾਕਟਰ ਸਪੈਸ਼ਲ ਇਹ ਚੀਜ਼ ਕਹਿੰਦੇ ਹੁੰਦੇ ਆ, ਜੇ ਆਪਣਾ weight ਜ਼ਿਆਦਾ ਹੋਵੇ ਤਾਂ ਆਪਾਂ ਨੂੰ ਕਹਿੰਦੇ ਹੁੰਦੇ ਆ ਵੀ ਤੁਸੀਂ ਆਪਣਾ weight ਘੱਟ ਕਰੋ, ਠੀਕ ਆ, ਕਿਉਂਕਿ ਪ੍ਰੈਗਨੈਂਸੀ ਤੋਂ ਪਹਿਲਾਂ ਵੀ ਆਪਣਾ weight ਆ ਜਿਹੜਾ ਉਹ ਸਹੀ ਹੋਣਾ ਚਾਹੀਦਾ। ਜਿਵੇਂ ਕਿ ਮੇਰਾ weight ਆ ਜਿਹੜਾ ਮੇਰੀ ਹਾਈਟ ਦੇ ਅਕੋਰਡਿੰਗ, ਠੀਕ ਆ, ਮੇਰੀ ਉਮਰ ਦੇ ਹਿਸਾਬ ਨਾਲ, ਹਾਈਟ ਦੇ ਅਕੋਰਡਿੰਗ, ਏਜ ਦੇ ਅਕੋਰਡਿੰਗ ਮੇਰਾ weight ਆ ਜਿਹੜਾ ਉਹ ਬਿਲਕੁਲ ਸਹੀ ਸੀਗਾ। ਤਾਂ ਪ੍ਰੋਪਰ ਪਹਿਲੀ ਗੱਲ ਤਾਂ ਤੁਸੀਂ ਇਹ ਧਿਆਨ ਦੇ ਵਿੱਚ ਰੱਖਣੀ ਹੈ ਵੀ ਤੁਹਾਡਾ weight ਆ ਜਿਹੜਾ ਉਹ ਸਹੀ ਹੋਣਾ ਚਾਹੀਦਾ, ਓਵਰਵੇਟ ਨਹੀਂ ਹੋਣਾ ਚਾਹੀਦਾ, ਠੀਕ ਆ। Then ਇਸ ਤੋਂ ਬਾਅਦ ਪ੍ਰੈਗਨੈਂਸੀ ਦੇ ਦੌਰਾਨ ਵੀ ਜਿਹੜਾ ਹੁੰਦਾ ਇੱਕ weight ਵਧਣ ਦੀ ਲਿਮਿਟ ਹੁੰਦੀ ਆ ਵੀ ਇੰਨੇ ਤੋਂ ਆਪਣਾ ਇੰਨਾ weight ਵਧਣਾ ਚਾਹੀਦਾ।
ਜਿਵੇਂ ਕਿ 10 ਤੋਂ 12 ਕਿਲੋ ਦਾ weight ਆ ਜਿਹੜਾ ਉਹ ਨਾਰਮਲ ਮੰਨਿਆ ਜਾਂਦਾ ਵੀ ਪ੍ਰੈਗਨੈਂਸੀ ਦੇ ਫਸਟ ਮੰਥ ਤੋਂ ਲੈ ਕੇ 9 ਮੰਥ ਤੱਕ 10 ਤੋਂ 12 ਕਿਲੋ ਭਾਰ ਵਧਣਾ ਇੱਕ ਔਰਤ ਦਾ, ਉਹ ਕੀ ਹੁੰਦਾਗਾ, ਨਾਰਮਲ ਗੱਲ ਹੁੰਦੀ ਆ, ਠੀਕ ਆ। ਇੰਨਾ ਕੁ ਭਾਰ ਆਪਣਾ ਵਧਣਾ ਚਾਹੀਦਾਗਾ, ਠੀਕ ਹੈ, ਆਪਣੀ ਪ੍ਰੈਗਨੈਂਸੀ ਦੇ ਦੌਰਾਨ। ਜਿਹੜਾ ਮੇਰਾ weight ਸੀਗਾ ਇਹ 10 ਤੋਂ 12 ਕਿਲੋ ਦੇ ਵਿੱਚ ਵਿੱਚ ਵਧਿਆ ਸੀਗਾ। ਜਿਵੇਂ ਮੇਰੇ ਪ੍ਰੈਗਨੈਂਸੀ ਦੇ ਫਸਟ ਮੰਥ ਦੇ ਦੌਰਾਨ ਮੇਰਾ ਜਿਹੜਾ weight ਸੀਗਾ ਉਹ 52 KG ਸੀਗਾ, 52 ਕਿਲੋ। ਇਸ ਤੋਂ ਬਾਅਦ ਪ੍ਰੈਗਨੈਂਸੀ ਦੇ ਦੌਰਾਨ ਮੇਰਾ 12 ਕਿਲੋ weight ਵਧਿਆ 9 ਮੰਥ ਤੱਕ। 52 ਤਾਂ ਪ੍ਰੈਗਨੈਂਸੀ ਦੇ ਦੌਰਾਨ ਮੇਰਾ ਕਿੰਨਾ ਹੋਇਆ, 62 ਤੱਕ ਗਿਆ ਮੇਰਾ weight। ਇਸ ਤੋਂ ਬਾਅਦ, ਠੀਕ ਆ, ਜਦੋਂ ਜੁਝਾਰ ਨੇ ਜਨਮ ਲੈਤਾ, ਠੀਕ ਹੈ, ਮੇਰੀ ਡਿਲੀਵਰੀ ਹੋਈ, ਉਸ ਤੋਂ ਬਾਅਦ ਜਿਹੜਾ ਮੇਰਾ weight ਆ ਉਹ ਹੋਰ ਵਧ ਗਿਆ ਸੀਗਾ 6 ਕਿਲੋ, ਮੇਰਾ weight 68 KG ਹੋ ਗਿਆ ਸੀਗਾ। ਤੇ ਰਹੀ ਗੱਲ ਇੱਕ ਮੰਥ ਤਾਂ ਮੈਂ ਕੋਈ ਐਕਸਰਸਾਈਜ਼ ਨਹੀਂ, ਕੋਈ ਡਾਈਟ ਨਹੀਂ। ਸਹੀ ਗੱਲ ਦੱਸਾਂ ਤਾਂ ਬਾਈ 6 ਮਹੀਨੇ ਆਪਾਂ ਕੋਈ ਵੀ ਡਾਈਟਿੰਗ ਵਗੈਰਾ ਮੈਂ ਸੋਚਿਆ ਹੀ ਨਹੀਂ ਸੀਗਾ। ਮੈਂ ਆਪਣੀ ਸਿਹਤ 'ਤੇ ਹੀ ਸੋਚਿਆ ਸੀਗਾ, ਕਿਉਂਕਿ ਮੇਰਾ ਜਿਹੜਾ ਸੀਗਾ ਸੀ ਸੈਕਸ਼ਨ ਹੋਇਆ ਸੀਗਾ, ਤਾਂ ਮੈਨੂੰ ਇੱਦਾਂ ਸੀ ਵੀ ਮੈਂ ਆਪਦੀ ਡਾਈਟ ਪ੍ਰੋਪਰ ਵਧੀਆ ਤਰੀਕੇ ਨਾਲ ਲਵਾਂ, ਠੀਕ ਆ। ਜਿਵੇਂ ਕਹਾਂ ਵੀ ਪੰਜੀਰੀ, ਪੰਜੀਰੀ ਮੈਂ ਨਹੀਂ ਖਾਧੀ, ਠੀਕ ਹੈ। ਪੰਜੀਰੀ ਦੀ ਜਗ੍ਹਾ 'ਤੇ ਮੈਂ ਦਵਾਈਆਂ ਬਣਾ ਕੇ ਖਾਧੀਆਂ ਸੀਗੀਆਂ। ਸਾਰੀਆਂ ਹੀ ਦਵਾਈਆਂ ਜਿਹੜੀਆਂ, ਜਿੰਨੀ ਵੀ ਕਮੀ ਆਪਣੀ ਬਾਡੀ ਦੇ ਵਿੱਚ ਆਉਂਦੀ ਆ, ਠੀਕ ਹੈ, ਡਿਲੀਵਰੀ ਦੇ ਦੌਰਾਨ ਉਹ ਕਮੀ ਨੂੰ ਉਹ ਪੂਰਾ ਕਰਦੀਆਂ ਸੀ। ਕੋਈ ਕੁੜੀਆਂ ਪੰਜੀਰੀ ਵੀ ਖਾ ਲੈਂਦੀਆਂ, ਬਟ ਮੇਰੇ ਡਾਕਟਰ ਨੇ ਮੈਨੂੰ ਕਿਹਾ ਸੀ ਵੀ ਪੰਜੀਰੀ ਨਹੀਂ ਖਾਣੀ, ਸੋ ਮੈਂ ਪੰਜੀਰੀ ਨਹੀਂ ਖਾਧੀ, ਠੀਕ ਆ। ਮੈਂ ਉਹਦੀ ਜਗ੍ਹਾ 'ਤੇ ਦਵਾਈਆਂ ਬਣਾਈਆਂ ਸੀਗੀਆਂ, ਉਹ ਖਾਧੀਆਂ ਸੀਗੀਆਂ, ਠੀਕ ਹੈ। ਫਿਰ ਜਦੋਂ ਇਸ ਤੋਂ ਬਾਅਦ ਇੱਕ ਮੰਥ ਤੱਕ ਮੈਂ ਪ੍ਰੋਪਰ ਉਹ ਦਵਾਈਆਂ ਖਾਧੀਆਂ, ਠੀਕ ਹੈ, ਜਿਹੜੀਆਂ ਬਣਾਈਆਂ ਸੀ ਘਰੇ, ਰਲਾਈਆਂ ਸੀ ਦੁੱਧ ਦੇ ਨਾਲ ਸ਼ਾਮ ਨੂੰ ਸਰਦੀਆਂ ਦੇ ਵਿੱਚ, ਕਿਉਂਕਿ ਉਦੋਂ ਸਰਦੀਆਂ ਦਾ ਟਾਈਮ ਸੀ, ਠੀਕ ਹੈ। Then ਇਸ ਤੋਂ ਬਾਅਦ ਪ੍ਰੈਗਨੈਂਸੀ ਦੇ ਦੌਰਾਨ ਜਦੋਂ ਮੇਰਾ ਸਜੇਰੀਅਨ ਹੋ ਗਿਆ ਸੀਗਾ, ਮੈਂ ਜਿਹੜੀ ਚੀਜ਼ ਯੂਜ਼ ਕੀਤੀ ਸੀ ਗਾਈਜ਼, ਉਹ ਸੀਗਾ ਗਰਮ ਪਾਣੀ। ਗਰਮ ਪਾਣੀ ਦੇ ਵਿੱਚ ਸੌਂਫ, ਅਜਮੈਣ, ਜੀਰਾ, ਇਹ ਤਿੰਨੇ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਮੈਂ ਬੋਤਲ ਆਪਦੇ ਕੋਲ ਰੱਖਦੀ ਸੀ ਅਤੇ ਘੁੱਟ-ਘੁੱਟ ਕਰਕੇ ਮੈਂ ਸਾਰੇ ਦਿਨ ਦੇ ਵਿੱਚ ਆਪਦੀ ਇੱਕ ਬੋਤਲ ਫਿਨਿਸ਼ ਕਰਦੀ ਸੀ। ਉਹਦੇ ਕੀ ਹੈ, ਮੈਨੂੰ ਤਾਂ ਬੈਨੀਫਿਟ ਹੈਗੇ ਹੀ ਹੈਗੇ ਸੀ, ਕਿਉਂਕਿ ਮੇਰੀ ਅੰਦਰ ਦੀ ਜਿਹੜੀ ਸਾਰੀ ਗੰਦਗੀ ਸੀਗੀ ਉਹਦੇ ਨਾਲ, ਠੀਕ ਆ, ਉਹ ਬਾਹਰ ਨਿਕਲਦੀ ਸੀ ਅਤੇ ਮੇਰਾ ਸਾਰਾ ਅੰਦਰੂਨੀ ਸੀਗਾ ਜਿਹੜਾ ਉਹ ਸਾਫ਼ ਹੋ ਜਾਂਦਾ ਸੀਗਾ। ਅਤੇ ਜੁਝਾਰ ਨੂੰ ਵੀ ਇਹਦੇ ਬੈਨੀਫਿਟ ਸੀ, ਕਿਉਂਕਿ ਇਹ ਮਦਰ ਫੀਡ ਲੈਂਦਾ ਸੀ ਤਾਂ ਬੱਚੇ ਨੂੰ ਗੈਸ ਵਗੈਰਾ ਨਹੀਂ ਬਣਦੀ। ਤਾਂ ਆਪਾਂ ਨੂੰ ਜਦੋਂ ਤੁਹਾਡੀ ਡਿਲੀਵਰੀ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਗਰਮ ਪਾਣੀ ਤਾਂ ਪੱਕਾ ਹੀ ਪੀਣਾ ਪੀਣਾ, ਠੀਕ ਹੈ। ਮੈਂ ਆਪਦੀ ਜਰਨੀ ਦੱਸ ਰਹੀ ਹਾਂ ਵੀ ਮੈਂ ਕਿਵੇਂ ਕੀ ਕੀਤਾ, ਠੀਕ ਹੈ। ਉਸ ਤੋਂ ਬਾਅਦ ਮੈਂ ਇਹ ਪਾਣੀ ਜਿਹੜਾ ਸੀਗਾ, ਠੀਕ ਆ, ਇੱਕ ਮਹੀਨਾ ਲਗਾਤਾਰ ਮੈਂ ਇਹ ਪਾਣੀ ਵੀ ਪੀਤਾ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਮੈਂ ਘਟਾਉਂਦੀ ਰਹੀ ਹਾਂ, ਠੀਕ ਹੈ। ਇੱਕ ਮਹੀਨਾ ਲਗਾਤਾਰ ਮੈਂ ਆਪਦੀ ਦਵਾਈ ਖਾਧੀ ਆ। ਇੱਕ ਮਹੀਨੇ ਦੇ ਵਿੱਚ ਪ੍ਰੋਪਰ ਮੈਂ ਬੈੱਡ ਤੋਂ ਪੈਰ ਪੱਟ ਲਿਆ ਸੀਗਾ, ਮੀਨਜ਼ ਮੈਂ ਆਪਦੇ ਕੰਮ ਬਈ ਆਪ ਹੀ ਕਰਨ ਲੱਗ ਗਈ ਸੀ। ਇੱਕ ਮਹੀਨੇ ਤੋਂ ਬਾਅਦ ਮੈਂ ਆਪਦੇ ਬੁਟੀਕ 'ਤੇ ਵੀ ਸਾਰੇ ਕੰਮ ਆਪ ਹੀ ਕਰਨ ਲੱਗ ਗਈ ਸੀਗੀ, ਠੀਕ ਹੈ। ਮੈਂ ਕਹਾਂ ਵੀ ਮੇਰੇ ਟਾਂਕਿਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ, ਠੀਕ ਆ। ਹੋਰ ਮੈਨੂੰ ਕੋਈ ਅੰਦਰੂਨੀ ਪ੍ਰੋਬਲਮ ਨਹੀਂ ਸੀਗੀ, ਫਿਜ਼ੀਕਲ ਵਗੈਰਾ ਮੈਂਟਲੀ ਕੋਈ ਪ੍ਰੋਬਲਮ ਨਹੀਂ ਮੈਨੂੰ ਆਈ। ਮੈਂ ਵਧੀਆ ਜੁਝਾਰ ਨੂੰ ਫੀਡ ਵੀ ਦੇ ਦਿੰਦੀ ਸੀ ਅਤੇ ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਜੁਝਾਰ ਨੂੰ ਵੀ ਚੱਕਣ ਲੱਗ ਗਈ ਸੀ ਵਧੀਆ, ਠੀਕ ਆ। ਇਹਨੂੰ ਫੀਡ ਵਗੈਰਾ ਕਰਾਉਣਾ, ਇਹਨੂੰ ਸਾਂਭਣਾ, ਇਹਨੂੰ ਨਵ੍ਹਾਉਣਾ, ਠੀਕ ਆ, ਇਹਦੇ ਸਾਰੇ ਕੰਮ ਮੰਮੀ ਨਾਲ ਹੈਲਪ ਉਹ ਮੈਂ ਕਰਨ ਲੱਗ ਗਈ ਸੀਗੀ। ਜਸਟ ਵੀ ਮੇਰੀ ਡਾਈਟ ਵਧੀਆ ਸੀਗੀ। ਫਿਰ ਉਸ ਤੋਂ ਬਾਅਦ, ਠੀਕ ਆ, ਮੈਂ ਜਿਹੜੀ ਰੋਟੀ ਖਾਂਦੀ ਸੀ, ਜੇ ਮੈਂ ਕਹਾਂ ਵੀ ਮੈਂ ਦੇਸੀ ਘਿਓ ਬਿਲਕੁਲ ਨਹੀਂ ਖਾਧਾ, ਤਾਂ ਮੇਰੇ ਡਾਕਟਰ ਨੇ ਮੈਨੂੰ ਇੱਕ ਚੀਜ਼ ਸੁਜੈਸਟ ਕੀਤੀ ਸੀ ਵੀ ਤੁਸੀਂ ਮਨਪ੍ਰੀਤ ਪੰਜੀਰੀ ਦੇ ਵਿੱਚ ਘਿਓ ਨਹੀਂ ਪਾਉਣਾ, ਪੰਜੀਰੀ ਨਹੀਂ ਖਾਣੀ, ਬਟ ਤੁਸੀਂ ਕੋਈ ਵੀ ਦਾਲ ਸਬਜ਼ੀ ਖਾਣੀ ਆ, ਠੀਕ ਆ, ਉਹ ਘੱਟ ਮਿਰਚਾਂ ਵਾਲੀ। ਮੇਰੀ ਜਿਹੜੀ ਸਬਜ਼ੀ ਸੀ, ਦਾਲ ਸਬਜ਼ੀ ਸੀ, ਉਹ ਅਲੱਗ ਬਣਦੀ ਸੀਗੀ, ਠੀਕ ਆ, ਘੱਟ ਮਿਰਚਾਂ ਵਾਲੀ, ਅਤੇ ਉਹਦੇ ਵਿੱਚ ਮੈਂ ਘਿਓ ਬਹੁਤ ਜ਼ਿਆਦਾ, 2-3 ਚਮਚੇ ਮੈਂ ਦੇਸੀ ਘਿਓ ਦੇ ਪਾ ਕੇ ਖਾਂਦੀ ਸੀ, ਠੀਕ ਹੈ। ਰੋਟੀ ਵੀ ਦੇਸੀ ਘਿਓ ਨਾਲ ਚੋਪੜ ਕੇ ਘੱਟੋ ਘੱਟ 2-3 ਮਹੀਨੇ ਮੈਂ ਇਹੀ ਜਿਹੜਾ ਆਪਦਾ ਖਾਣਾ ਖਾਧਾ ਗਾ। ਸੈਲਡ ਆ ਉਹ ਵੱਧ ਤੋਂ ਵੱਧ ਖਾਧਾ ਗਾ। ਅਤੇ ਹਾਂ, ਐਗ ਦੇਖੋ, ਕੋਈ ਬੰਦਾ ਐਗ ਨਹੀਂ ਖਾਂਦਾ, ਬਟ ਮੈਂ ਐਗ ਖਾਧੇ ਆ ਦੇਸੀ ਆਂਡਿਆਂ ਦਾ, ਠੀਕ ਆ। ਵਾਈਟ ਪਾਰਟ ਮੈਂ ਦੁੱਧ ਨਾਲ ਦਿਨ ਦੇ ਵਿੱਚ ਲੈਣਾ ਹੀ ਲੈਣਾ ਹੁੰਦਾ ਸੀਗਾ ਅਤੇ ਦੁੱਧ ਮੈਂ ਵਾਧੂ ਪੀਤਾ ਗਾ। 2 ਮਹੀਨੇ ਮੇਰੀ ਇਹ ਡਾਈਟ ਪ੍ਰੋਪਰ ਰਹੀ ਆ, ਆਂਡੇ, ਦੁੱਧ। ਇਹਦੇ ਨਾਲ ਕੀ ਹੈ, ਮੇਰੇ ਸਰੀਰ ਦੀਆਂ ਜਿੰਨੀਆਂ ਕਮਜ਼ੋਰੀਆਂ ਸੀ ਉਹ ਸਾਰੀਆਂ ਦੂਰ ਹੋ ਗਈਆਂ। ਅਤੇ ਰਹੀ ਗੱਲ ਬਈ ਮੈਂ ਕਹਾਂ ਮੇਰੇ ਬੈਕ ਪੇਨ ਦੀ, ਤਾਂ ਮੇਰੇ ਰਿੱਕੀ ਵੀ ਤੁਹਾਨੂੰ ਦੱਸ ਸਕਦੇ ਆ ਹੈ ਨਾ ਵੀ ਮੇਰੇ ਬੈਕ ਪੇਨ ਆ ਜਿਹੜਾ ਉਹ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਜਿਵੇਂ ਆਪਾਂ ਕਹੀਏ ਢੂਹੀ, ਜਿਹੜੀ ਇਹ ਢੂਹੀ ਦੁਖਦੀ ਆਪਾਂ ਕਹਿੰਦੇ ਬੈਕ ਪੇਨ ਹੋਣ ਲੱਗ ਜਾਂਦਾ, ਠੀਕ ਆ। ਇਹ ਜਿਹੜਾ ਹੁੰਦਾ ਆਪਾਂ ਜਿਹੜੀ ਪ੍ਰੈਗਨੈਂਸੀ ਤੋਂ ਬਾਅਦ ਡਿਲੀਵਰੀ ਦੇ ਦੌਰਾਨ ਆਪਾਂ ਚੰਗੀ ਡਾਈਟ ਨਹੀਂ ਲੈਂਦੇ ਨਾ, ਉਹਦਾ ਕਾਰਨ ਹੋ ਜਾਂਦਾ। ਅਤੇ ਫਿਰ ਇਸ ਤੋਂ ਬਾਅਦ ਬਈ ਜਿੰਨਾ ਟਾਈਮ ਜੁਝਾਰ 6 ਮਹੀਨਿਆਂ ਤੱਕ ਮੈਂ ਕੋਈ ਵੀ ਤਲੀ ਫਲੀ ਚੀਜ਼, ਜੇ ਆਪਾਂ ਕਹਿ ਦਈਏ ਸਮੋਸਾ ਹੋ ਗਿਆ, ਬਰਗਰ ਹੋ ਗਿਆ, ਬਾਹਰਲੀਆਂ ਚੀਜ਼ਾਂ, ਮੈਂ ਇਹਨਾਂ ਨੂੰ ਬਹੁਤ ਅਵੋਇਡ ਕੀਤਾ ਸੀ। ਸ਼ਾਇਦ ਮੇਰੀ, ਜੇ ਮੈਂ ਕਹਾਂ ਮੇਰੀ ਅੱਜ ਬਾਡੀ ਨੂੰ ਮੇਨਟੇਨ ਕੀਤਾ ਹੋਇਆ ਤਾਂ ਹੈਲਦੀ ਫੂਡ ਨੇ ਵੀ ਮੇਨਟੇਨ ਕੀਤਾ ਗਾ। ਮੈਂ ਤਲੀਆਂ ਫਲੀਆਂ ਚੀਜ਼ਾਂ ਜਮਾਂ ਸਾਈਡ 'ਤੇ ਰੱਖਤੀਆਂ ਸੀਗੀਆਂ, ਕਿਉਂਕਿ ਜੁਝਾਰ ਨੂੰ ਵੀ ਪ੍ਰੋਬਲਮ ਆਉਣੀ ਸੀਗੀ ਇਹਦੇ, ਠੀਕ ਆ, ਗੈਸ ਵਗੈਰਾ ਜ਼ਿਆਦਾ ਬਣ ਸਕਦੀ ਹੈ ਬੱਚੇ ਦੇ ਜੇ ਆਪਾਂ ਬਾਹਰਲਾ ਖਾਂਦੇ ਹਾਂ। ਤਾਂ ਬਾਹਰਲੀਆਂ ਚੀਜ਼ਾਂ ਨੂੰ ਮੈਂ ਅਵੋਇਡ ਕੀਤਾ ਸੀ ਅਤੇ ਮੈਂ ਹੈਲਦੀ ਫੂਡ ਜ਼ਿਆਦਾ ਲੈਤਾ। ਮੈਂ ਇਹ ਨਹੀਂ ਕਹਿੰਦੀ ਮੈਂ ਕੁਛ ਖਾਣਾ ਛੱਡਿਆ, ਮੈਂ ਹੈਲਦੀ ਫੂਡ ਖਾਧਾ ਅਤੇ ਖਾਧਾ ਬਹੁਤ ਜ਼ਿਆਦਾ ਆ। ਉਹਦੇ ਕਾਰਨ ਜਿਹੜਾ ਮੇਰਾ weight ਵਧਿਆ ਗਾ ਉਹ ਸਿਰਫ 6 ਕਿੱਲੋ ਵਧਿਆ ਸੀਗਾ ਉਸ ਦੌਰਾਨ, ਠੀਕ ਹੈ। 6 ਮਹੀਨਿਆਂ ਤੱਕ, ਜੁਝਾਰ ਦੇ 6 ਮਹੀਨਿਆਂ ਤੱਕ ਮੇਰਾ 6 ਕਿੱਲੋ weight ਵਧਿਆ ਸੀਗਾ, ਕਿਉਂਕਿ ਮੈਂ ਆਪਦੀ ਡਾਈਟ ਸਹੀ ਲੈਤੀ ਸੀਗੀ, ਜੁਝਾਰ ਨੂੰ ਫੀਡ ਦਿੰਦੀ ਸੀ ਤਾਂ ਕਰਕੇ। ਕਿਉਂਕਿ 6 ਮਹੀਨਿਆਂ ਤੱਕ ਇਹ ਹੁੰਦਾ ਬੱਚੇ ਨੂੰ ਆਪਾਂ ਕੁਛ ਬਾਹਰਲਾ ਖਵਾ ਨਹੀਂ ਸਕਦੇ ਹੁੰਦੇ, ਮਦਰ ਫੀਡ 'ਤੇ ਹੀ ਹੁੰਦਾ ਬੇਬੀ। ਉਸ ਤੋਂ ਬਾਅਦ ਐਵੇਂ ਹੁੰਦਾ ਵੀ ਆਪਾਂ ਘਰੇ ਸੈਰੇਲੈਕ ਬਣਾ ਕੇ ਖਵਾ ਦਿੰਦੇ ਹਾਂ, ਬੱਚੇ ਨੂੰ ਦਹੀਂ ਖਵਾਉਣ ਲੱਗ ਜਾਂਦੇ ਹਾਂ, ਹੋਰ ਕੁਛ ਕੁ ਚੀਜ਼ਾਂ ਬੱਚੇ ਨੂੰ ਖਵਾਉਣ ਲੱਗ ਜਾਂਦੇ ਹਾਂ, ਬਨਾਨਾ ਖਵਾਉਣ ਲੱਗ ਜਾਂਦੇ ਹਾਂ, ਹੈ ਨਾ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਮੈਂ ਇਹ ਜਿਹੜੀ ਜ਼ਿਆਦਾ ਘਿਓ ਸੀਗਾ ਉਹ ਘੱਟ ਕਰਤਾ, ਦੁੱਧ ਮੈਂ ਛੱਡਿਆ ਹੀ ਨਹੀਂ ਸੀਗਾ, ਠੀਕ ਹੈ।
ਹੋਰ ਜਿਹੜਾ ਮੈਂ ਜ਼ਿਆਦਾ ਖਾਂਦੀ ਸੀਗੀ ਉਹ ਘੱਟ ਕਰਤਾ, ਠੀਕ ਆ। ਹੌਲੀ ਹੌਲੀ ਡਿਟੋਕਸ ਵਾਟਰ ਲੈਣ ਲੱਗ ਗਈ, ਗਰਮੀਆਂ ਆ ਗਈਆਂ, ਠੀਕ ਹੈ। ਹੌਲੀ ਹੌਲੀ ਮੈਂ ਇਹ ਚੀਜ਼ਾਂ 'ਤੇ ਹੋ ਗਈ, ਵਿਟਾਮਿਨ, ਠੀਕ ਆ, ਆਇਰਨ, ਇਹ ਸਾਰੀਆਂ ਚੀਜ਼ਾਂ ਜਿਨ੍ਹਾਂ ਕਰਕੇ ਮਤਲਬ ਕਿ ਇਹ ਹੁੰਦਾ, ਦੇਖੋ ਜਿਵੇਂ ਮੇਰੇ ਫੇਸ 'ਤੇ ਪ੍ਰੋਬਲਮ ਆ ਗਈ ਸੀਗੀ, ਉਹਦੇ ਕਰਕੇ ਕੀ ਹੈ, ਜਿਵੇਂ ਮੈਂ ਪ੍ਰੈਗਨੈਂਸੀ ਦੇ ਦੌਰਾਨ ਜੇ ਆਪਾਂ ਨੂੰ ਟੈਸਟ ਕਰਵਾਉਣਾ ਪੈਂਦਾ ਹੁੰਦਾ ਵੀ ਆਪਣੇ ਸਰੀਰ ਦੇ ਵਿੱਚ ਕੋਈ ਕਮੀ ਤਾਂ ਨਹੀਂ ਹੈਗੀ। ਜਿਵੇਂ ਮੈਨੂੰ ਖੂਨ ਘੱਟ ਗਿਆ ਸੀਗਾ ਅਤੇ ਵਿਟਾਮਿਨ D3 ਦੀ ਮੈਨੂੰ ਬਹੁਤ ਜ਼ਿਆਦਾ ਕਮੀ ਹੋ ਗਈ ਸੀਗੀ, ਠੀਕ ਆ। ਉਹ ਕਿਸ ਕਾਰਨ ਹੋਈ ਵੀ ਮੈਂ ਟੈਸਟ ਨਹੀਂ ਕਰਵਾਇਆ ਬਾਅਦ 'ਚ। ਆਪਣੇ ਜਿਹੜੇ ਹਾਰਮੋਨਸ ਹੁੰਦੇ ਆ ਉਹ ਇਨਬੈਲੈਂਸ ਹੋ ਜਾਂਦੇ ਆ, ਉਹਦੇ ਕਰਕੇ ਪ੍ਰੋਬਲਮ ਇਹ ਆਉਂਦੀ ਹੈ, ਕਾਫੀ ਸਾਰੀ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਆ। ਜਿਵੇਂ ਹੁਣ ਮੈਂ ਆਪਦੇ ਆਇਰਨ ਦੇ ਕੈਪਸੂਲ, ਵਿਟਾਮਿਨ D3 ਦੇ ਗੋਲੀਆਂ, ਠੀਕ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਮੇਰੀਆਂ ਹੁਣ ਚੱਲ ਰਹੀਆਂ ਨੇ, ਜੋ ਮੇਰੀ ਇਹ ਸਾਰੀ ਕਮੀ ਨੂੰ ਪੂਰਾ ਕਰਨਗੀਆਂ ਅਤੇ ਮੇਰਾ ਫੇਸ ਆ ਜਿਹੜਾ ਉਹ ਅੱਗੇ ਨਾਲੋਂ ਸਾਫ਼ ਵੀ ਹੋ ਰਿਹਾ ਗਾ। ਤਾਂ ਇਹ ਸਾਰੀਆਂ ਚੀਜ਼ਾਂ ਮੈਂ ਆਪਦੀ ਡਾਈਟ ਦੇ ਵਿੱਚ ਰੱਖੀਆਂ ਸੀ, ਆਪਦੀ ਡਾਈਟ ਲਈ ਸੀਗੀ, ਠੀਕ ਆ। ਚਾਹ ਦੀ ਗੱਲ ਕਰਾਂ ਬਈ, ਚਾਹ ਮੈਂ ਛੱਡੀ ਨਹੀਂ ਹੈਗੀ, ਨਾ ਹੀ ਮੈਂ ਛੱਡ ਸਕਦੀ ਹਾਂ, ਠੀਕ ਆ। ਦੁੱਧ ਵੀ ਨਹੀਂ ਛੱਡਿਆ ਸੀਗਾ। 6 ਮਹੀਨੇ ਤੱਕ ਤਾਂ ਮੇਰਾ ਇਹ ਜਿਹੜਾ ਸੀਗਾ ਇਹ ਸ਼ਡਿਊਲ ਰਿਹਾ ਸੀ। 6 ਮਹੀਨੇ ਤੋਂ ਬਾਅਦ ਬਈ ਮੈਂ ਸਵੇਰੇ ਜਿਹੜਾ ਹੈਗਾ ਗਾ ਇੱਕ ਮੰਥ ਗਰਮ ਪਾਣੀ ਦੇ ਵਿੱਚ ਜਿਹੜੀ ਮੈਂ ਕੌਫੀ ਪਾ ਕੇ ਪੀਂਦੀ ਸੀਗੀ, ਠੀਕ ਆ, ਉਹ ਪੀਤਾ ਸੀ। ਉਹਦੇ ਨਾਲ ਮੈਨੂੰ ਬੜੀ ਹੈਲਪ ਮਿਲੀ। ਮੇਰਾ ਘੱਟੋ ਘੱਟ ਕਿੱਲੋ ਤੋਂ 1.5 ਕਿੱਲੋ ਜਿਹੜਾ weight ਸੀਗਾ ਉਹ ਘੱਟ ਗਿਆ ਸੀਗਾ, ਠੀਕ ਆ। Then ਬਈ ਉਸ ਤੋਂ ਬਾਅਦ, ਠੀਕ ਆ, ਮੈਂ ਜਿਹੜੀ ਸੀਗੀ ਆਪਦੀ ਵਾਕ ਸਟਾਰਟ ਕਰਤੀ ਸੀਗੀ, ਜੇ ਆਪਾਂ ਕਹੀਏ ਵੀ ਜਿਵੇਂ ਆਪਾਂ ਰਨਿੰਗ ਵਗੈਰਾ, ਠੀਕ ਆ, ਹਲਕੀਆਂ ਫੁਲਕੀਆਂ ਐਕਸਰਸਾਈਜ਼ ਜਿੰਨੀਆਂ ਵੀ ਹੁੰਦੀਆਂ ਨੋਰਮਲ ਐਕਸਰਸਾਈਜ਼ਾਂ, ਠੀਕ ਆ, ਆਪਦਾ ਸਟੇਅਰਸ 'ਤੇ ਚੜ੍ਹਨਾ ਉਤਰਨਾ, ਠੀਕ ਆ, ਆਪਦੀਆਂ ਨੋਰਮਲ ਘਰ ਦੀਆਂ ਐਕਸਰਸਾਈਜ਼ਾਂ, ਪੋਚਾ ਵਗੈਰਾ, ਝਾੜੂ ਵਗੈਰਾ, ਇਹ ਕੰਮ ਸਟਾਰਟ ਕਰਤਾ ਸੀਗਾ, ਜਿਨ੍ਹਾਂ ਨਾਲ ਕੀ ਹੈ ਮੇਰੀ ਫੁੱਲ ਬਾਡੀ ਦੀ ਐਕਸਰਸਾਈਜ਼ ਹੋ ਜਾਂਦੀ ਸੀ। ਇਹਦੇ ਕਾਰਨ ਵੀ ਮੇਰਾ 1.5-2 ਕਿਲੋ weight ਆ ਜਿਹੜਾ ਉਹ ਘੱਟ ਗਿਆ ਸੀਗਾ, ਠੀਕ ਹੈ ਜੀ। ਤਾਂ ਜਿਵੇਂ ਆਪਾਂ 6 ਮਹੀਨਿਆਂ ਬਾਅਦ ਆਪਦੀ ਪ੍ਰੋਪਰ ਐਕਸਰਸਾਈਜ਼ ਕਰ ਸਕਦੇ ਹਾਂ ਆਪਾਂ। ਜਿਵੇਂ ਮੈਂ ਕੋਈ ਜਿੰਮ ਜੁਆਇਨ ਨਹੀਂ ਕੀਤੀ, ਮੇਰਾ ਕੰਮ ਹੀ ਇੰਨਾ ਬਰਡਨ ਵਾਲਾ ਹੈ ਨਾ, ਮੇਰਾ ਕੰਮ ਹੀ ਇੰਨਾ ਸਟਰੈਸ ਵਾਲਾ ਸੀਗਾ। ਮੈਂ ਡੇਲੀ ਆਪਦਾ ਕੰਮ 'ਤੇ ਆਉਣਾ, ਸਾਰਾ ਆਪਦਾ ਕੰਮ ਨਿਬੇੜਨਾ, ਠੀਕ ਆ, ਘਰੇ ਜਿਹੜਾ ਸੀਗਾ ਆਪਦੀ ਐਕਸਰਸਾਈਜ਼ ਕਰਨੀ ਪ੍ਰੋਪਰ। ਉਹਦੇ ਕਰਕੇ ਕੀ ਹੈ ਜਿਹੜਾ ਮੇਰਾ weight ਸੀਗਾ, ਜਿੰਨਾ 6 ਕਿਲੋ ਮੇਰਾ weight ਵਧਿਆ ਸੀਗਾ, ਉਹ ਮੈਂ ਰਿਡਿਊਸ ਕੀਤਾ। Then ਉਸ ਤੋਂ ਬਾਅਦ ਜਿਹੜੀ ਮੈਂ ਜਿਵੇਂ ਆਪਾਂ ਕਹਿ ਦਈਏ ਹੈ ਨਾ ਵੀ ਖਾਣੇ ਪੀਣੇ ਦੇ ਵਿੱਚ ਸੁਧਾਰ ਕੀਤਾ, ਠੀਕ ਆ। ਡਾਈਟ ਵਗੈਰਾ ਦੇ ਵਿੱਚ ਜਿਵੇਂ ਕਹਿ ਦਈਏ ਮੈਂ ਆਪਦਾ ਰਾਤ ਦਾ ਜਿਹੜਾ ਖਾਣਾ ਸੀਗਾ ਉਹ ਛੱਡਤਾ ਸੀਗਾ, ਰਾਤ ਦੀ ਰੋਟੀ ਛੱਡਤੀ ਸੀਗੀ, ਠੀਕ ਹੈ। ਅਤੇ ਜਿਹੜਾ ਮਿੱਠਾ ਸੀਗਾ ਉਹ ਮੈਂ ਘੱਟ ਕਰਤਾ ਸੀ। ਜਿਵੇਂ ਮਿੱਠੇ ਦੇ ਵਿੱਚ ਜਿਵੇਂ ਕਹਾਂ ਤਾਂ ਮੈਂ ਚਾਹ ਹੀ ਆਪਾਂ ਰੱਖੀ ਹੈ, ਕਿਉਂਕਿ ਚਾਹ ਬਿਨਾਂ ਮੇਰਾ ਸਰਦਾ ਨਹੀਂ। ਦੂਸਰੀ ਜੇ ਆਪਾਂ ਚੀਜ਼ ਗੱਲ ਕਰੀਏ ਜ਼ਿਆਦਾ ਮਿੱਠੇ ਵਾਲੀ, ਉਹ ਮੈਂ ਆਪਦਾ ਸਾਈਡ 'ਤੇ ਕਰਤਾ ਸੀ, ਕਿਉਂਕਿ ਜਿਹੜਾ ਮਿੱਠਾ ਗਾ ਉਹ ਵੀ ਆਪਣਾ ਭਾਰ ਆ ਜਿਹੜਾ ਉਹ ਜ਼ਿਆਦਾ ਵਧਾਉਂਦਾ ਗਾ।
ਤਾਂ ਮੈਂ ਇਹੀ ਕਹਿਣੀ ਹੁੰਦੀ ਹਾਂ ਹਮੇਸ਼ਾ, ਜੇ ਆਪਾਂ ਭਾਰ ਘਟਾਉਣ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਆਪਾਂ ਨੂੰ ਮਿੱਠਾ ਘਟਾਉਣਾ ਪਊਗਾ। ਜੇ ਆਪਾਂ ਜਮੀ ਨਹੀਂ ਛੱਡ ਸਕਦੇ, ਜਿਵੇਂ ਕੋਈ ਬੰਦਾ ਮੇਰੇ ਵਰਗਾ ਹੁੰਦਾ, ਮੈਂ ਚਾਹ ਨਹੀਂ ਛੱਡ ਸਕਦੀ, ਤਾਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਮਿੱਠਾ ਘਟਾ ਸਕਦੇ ਹਾਂ। ਜਿਵੇਂ ਅੱਜ ਆਪਾਂ ਥੋੜ੍ਹਾ ਜਿਹਾ ਘਟਾਤਾ, ਕੱਲ੍ਹ ਨੂੰ ਹੋਰ ਥੋੜ੍ਹਾ ਜਿਹਾ ਘਟਾਤਾ। ਜਿਵੇਂ ਰੋਟੀ ਦੀ ਗੱਲ ਕਰੀਏ, ਕਈ ਵਾਰ ਆਪਾਂ ਨੂੰ ਹੁੰਦਾ ਵੀ ਆਪਾਂ ਜ਼ਿਆਦਾ ਰੋਟੀਆਂ ਖਾਂਦੇ ਹਾਂ, ਤਾਂ ਥੋੜ੍ਹੀ ਜਿਹੀ ਡਾਈਟ, ਜਿਵੇਂ ਮੇਰੇ ਸਵੇਰ ਦੀ ਨਾ ਸਿਰਫ ਦੋ ਰੋਟੀਆਂ ਖਾਂਦੀ ਹਾਂ ਮੈਂ ਸਵੇਰੇ। ਜੇ ਮੈਂ ਨਹੀਂ ਖਾਂਦੀ ਤਾਂ ਮੈਂ ਸ਼ਾਮ ਨੂੰ 4 ਕੁ ਵਜੇ ਦੋ ਰੋਟੀਆਂ ਖਾ ਲੂੰਗੀ। ਉਸ ਤੋਂ ਬਾਅਦ ਆਥਣੇ ਮੈਂ ਰਾਤ ਨੂੰ ਮੈਂ ਰੋਟੀ ਨਹੀਂ ਖਾਂਦੀ। ਰਾਤ ਨੂੰ ਜਿਹੜੀ ਆਪਾਂ ਰੋਟੀ ਖਾਂਦੇ ਹਾਂ, ਰੋਟੀ ਖਾ ਕੇ ਆਪਾਂ ਉੱਦਾਂ ਹੀ ਸੌਂ ਜਾਂਦੇ ਹਾਂ, ਹੈ ਨਾ, ਆਲਸੀ ਹੋ ਜਾਂਦੇ ਹਾਂ, ਤਾਂ ਸ਼ਾਇਦ ਉਹ ਚੀਜ਼ ਵੀ ਹੁੰਦੀ ਆ। ਮੈਂ ਘੱਟੋ ਘੱਟ ਇੱਕ ਮਹੀਨਾ ਡੇਢ ਮਹੀਨਾ ਆਪਦਾ ਵੋਕ ਕੀਤੀ ਸੀਗੀ, ਠੀਕ ਆ। ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਮੈਂ ਹਮੇਸ਼ਾ ਵੋਕ ਕਰਦੀ ਸੀ। ਜਿਵੇਂ ਹੁਣ ਤਾਂ ਕਈ ਵਾਰ ਤਾਂ ਮੈਂ ਸ਼ਾਮ ਨੂੰ ਰੋਟੀ ਸਕਿੱਪ ਹੀ ਕਰ ਦਿੰਦੀ ਹਾਂ। ਉਹਦੇ ਕਰਕੇ ਕੀ ਆ, ਜਿਹੜਾ ਮੇਰਾ weight ਆ ਉਹ ਵਧੀਆ ਬੈਲੈਂਸ ਦੇ ਵਿੱਚ ਰਹਿੰਦਾ ਗਾ, ਵੱਧਦਾ ਨਹੀਂ ਹੈਗਾ। ਸਹੀ ਗੱਲ ਮੈਂ ਤੁਹਾਨੂੰ ਦੱਸਾਂ ਵੀ ਵੱਧਦਾ ਨਹੀਂ ਹੈਗਾ ਉਹਦੇ ਕਰਕੇ। ਬਾਕੀ ਹੁਣ ਮੈਂ ਸਾਰਾ ਘਰ ਦਾ ਕੰਮ ਕਰਦੀ ਹਾਂ, ਠੀਕ ਆ, ਸਵੇਰੇ ਸ਼ਾਮ ਨੂੰ। ਉਹਦੇ ਨਾਲ ਵੀ ਕੀ ਆ ਵੀ ਮੇਰੀ ਬਾਡੀ ਦੀ ਸਾਰੀ ਐਕਸਰਸਾਈਜ਼ ਹੋ ਜਾਂਦੀ ਆ ਅਤੇ ਜਿਹੜੀ ਫੈਟ ਆ ਉਹ ਵੀ ਰਿਡਿਊਸ ਹੋ ਜਾਂਦੀ ਆ। ਤਾਂ ਜਿਵੇਂ ਗੱਲ ਕਰਾਂ, 68 ਮੇਰਾ ਜਿਹੜਾ ਸੀਗਾ ਉਹ weight ਹੋ ਗਿਆ ਸੀਗਾ, 68 ਕਿੱਲੋ, 52 ਤੋਂ 68 ਕਿੱਲੋ ਹੋ ਗਿਆ ਸੀਗਾ। ਤਾਂ ਕਿੰਨੇ ਵਧਿਆ, ਕਿੰਨਾ ਵਧਿਆ ਰਿੱਕੀ? 12 ਕਿੱਲੋ, ਹਨਾ? 16 ਕਿੱਲੋ, ਹਨਾ? 16 ਕਿੱਲੋ ਵਧ ਗਿਆ ਸੀ। ਤਾਂ ਨਾਓ ਹੁਣ ਜੇ ਮੈਂ ਆਪਦੇ weight ਦੀ ਗੱਲ ਕਰਾਂ ਤਾਂ ਹੁਣ ਮੇਰਾ weight ਬਾਈ 55 ਕਿੱਲੋ ਆ, 55 KG। ਪਹਿਲਾਂ ਜਿਵੇਂ 52 ਸੀ, 3 ਕਿੱਲੋ ਹੁਣ ਵੀ ਵੱਧ ਆ, ਪਰ ਨਹੀਂ, ਮੇਰੀ ਏਜ ਤੇ ਮੇਰੀ ਹਾਈਟ ਦੇ ਅਕੋਰਡਿੰਗ ਹੁਣ ਮੇਰਾ 55 ਕਿੱਲੋ weight ਆ ਜਿਹੜਾ ਉਹ ਬਿਲਕੁਲ ਸਹੀ ਆ, ਠੀਕ ਹੈ। ਤੇ ਮੈਂ 16 ਕਿੱਲੋ ਜਿਹੜਾ weight ਆ ਉਹ ਆਪਦਾ ਘਟਾਇਆ। ਤੇ ਜਿਵੇਂ ਗੱਲ ਕਰਾਂ ਬਾਈ, ਮੈਂ ਕੋਈ ਹਰਬਲ ਲਾਈਫ ਦਾ ਪ੍ਰੋਡਕਟ ਨਹੀਂ ਲੈਤਾ, ਕੋਈ ਹੋਰ ਕਿਸੇ ਕੰਪਨੀ ਦਾ ਮੈਂ ਕੋਈ ਪ੍ਰੋਡਕਟ ਨਹੀਂ ਲੈਤਾ, ਕੋਈ ਮੈਂ ਦਵਾਈ ਨਹੀਂ ਲੈਤੀ ਪਤਲੇ ਹੋਣ ਦੀ, ਕੋਈ ਮੈਂ ਗਰੀਨ ਟੀ ਨਹੀਂ ਪੀਤੀ ਪਤਲੇ ਹੋਣ ਲਈ, ਠੀਕ ਹੈ। ਤੇ ਕੋਈ ਮੈਂ ਜਿਵੇਂ ਮੋਟਾਪਾ ਘੱਟ ਕਰਨ ਵਾਸਤੇ ਪ੍ਰੋਡਕਟ ਹੁੰਦੇ ਆ ਜਾਂ ਪ੍ਰੋਟੀਨ ਕੁਛ ਵੀ ਕਹਿ ਦਈਏ, ਨਹੀਂ, ਮੈਂ ਕੁਛ ਯੂਜ਼ ਨਹੀਂ ਕੀਤਾ, ਠੀਕ ਹੈ। ਮੈਂ ਬਿਲਕੁਲ ਨੈਚੁਰਲ ਆਪਦਾ ਜਿਹੜਾ ਡਾਈਟ ਸੀਗੀ ਉਹ ਸੈੱਟ ਕਰਕੇ ਪਤਲੀ ਹੋਈ ਹਾਂ। ਮਤਲਬ ਜਿਹੜੀਆਂ ਕੁੜੀਆਂ ਪਹਿਲਾਂ ਪਤਲੀਆਂ ਹੁੰਦੀਆਂ ਨੇ ਪ੍ਰੈਗਨੈਂਸੀ ਤੋਂ, ਮੇਰੇ ਵਰਗੀਆਂ ਹੁੰਦੀਆਂ ਨੇ, ਬਾਅਦ 'ਚ ਉਹ ਕਹਿ ਦਿੰਦੀਆਂ ਵੀ weight ਜ਼ਿਆਦਾ ਹੋ ਗਿਆ। ਉਹ ਤੁਸੀਂ ਜੇ ਆਪਦਾ ਸਿਸਟਮ ਇੱਦਾਂ ਜੇ ਕਰ ਲਓਗੇ ਤਾਂ ਸ਼ਾਇਦ ਮੈਨੂੰ ਲੱਗਦਾ ਵੀ ਤੁਹਾਡਾ weight ਆ ਜਿਹੜਾ ਉਹ ਵਧੂਗਾ ਨਹੀਂ, ਤੁਹਾਡਾ weight ਜਿਹੜਾ ਉਹ ਸਹੀ ਹੋ ਜਾਊਗਾ, ਠੀਕ ਹੈ। ਤਾਂ ਮੈਂ 16 ਕਿੱਲੋ ਐਵੇਂ ਘਟਾਇਆ ਗਾ, ਠੀਕ ਹੈ। 16 ਕਿੱਲੋ ਨਹੀਂ ਘਟਾਇਆ, ਮੀਨਜ਼ ਘਟਾਇਆ ਗਾ ਮੈਂ 13 ਕਿੱਲੋ, ਕਿਉਂਕਿ ਉਦੋਂ ਬਾਅਦ ਵੀ ਤਾਂ 3 ਕਿੱਲੋ ਤਾਂ ਮੇਰਾ ਵਜ਼ਨ ਵਧਿਆ ਹੀ ਹੋਇਆ ਗਾ ਨਾ। 52 ਸੀ ਪਹਿਲਾਂ, ਹੁਣ 55 ਗਾ ਨਾ। ਤਾਂ ਮੇਰਾ ਹੁਣ ਵੀ ਇਹ ਆ ਵੀ ਮੈਂ ਆਪਦਾ ਜਿਹੜਾ ਕੰਮ ਆ ਸਿਸਟਮ ਸਹੀ ਕਰਕੇ ਮੈਂ ਹੁਣ ਆਪਦੀ ਐਕਸਰਸਾਈਜ਼ ਕਰਿਆ ਕਰੂੰਗੀ। ਨਾਲੇ ਤੁਹਾਨੂੰ ਵੀ ਮੈਂ ਘਰ ਬੈਠਿਆਂ ਨੂੰ ਦੱਸੂ ਵੀ ਤੁਸੀਂ ਕਿਹੜੀ ਐਕਸਰਸਾਈਜ਼ ਕਿਵੇਂ ਕਰਨੀ ਆ, ਠੀਕ ਆ। ਇਹ ਤੁਸੀਂ ਜੇ ਮੇਰੇ ਚੈਨਲ ਨਾਲ ਜੁੜੇ ਰਹੋਗੇ, ਡੇ ਬਾਏ ਡੇ ਜਿਵੇਂ ਵੀ ਮੈਂ ਆਪਦੇ ਬਲੌਗ ਤੁਹਾਡੇ ਨਾਲ ਜਿਹੜੇ ਆ ਉਹ ਸ਼ੇਅਰ ਕਰਦੀ ਰਹੂੰਗੀ। ਇਹ ਬਲੌਗ ਜਿਹੜਾ ਹੈਗਾ ਬਹੁਤ ਲੇਟ ਹੋ ਗਿਆ, ਉਹਦੇ ਲਈ ਰੀਅਲੀ ਸੌਰੀ, because ਮੇਰਾ ਕੰਮ ਹੀ ਇੱਦਾਂ ਦਾ ਹੁੰਦਾ ਗਾ ਵੀ ਮੈਂ ਬਹੁਤ ਲੇਟ ਹੋ ਗਈ ਆਪਦੀ ਇਹ ਜਰਨੀ ਤੁਹਾਡੇ ਨਾਲ ਸ਼ੇਅਰ ਕਰਦੀ ਕਰਦੀ।
ਤਾਂ ਕੋਈ ਗੱਲ ਨਹੀਂ, ਫਿਰ ਵੀ ਅੱਜ ਇਹ ਦਿਨ ਆ ਹੀ ਗਿਆ ਤੇ ਮੈਂ ਤੁਹਾਡੇ ਨਾਲ ਆਪਦੀ ਵੀਡੀਓ ਇਹ ਸ਼ੇਅਰ ਕਰ ਹੀ ਦਿੱਤੀ, ਠੀਕ ਆ। ਤਾਂ ਮੇਰਾ ਤਾਂ ਬਈ ਆਹੀ ਸ਼ਡਿਊਲ ਸੀਗਾ, ਠੀਕ ਆ, ਨਾਰਮਲ ਜਿਹਾ, ਜਿੱਦਾਂ ਆਪਦਾ ਆਪਣਾ ਆਮ ਘਰਾਂ ਦੇ ਵਿੱਚ ਹੁੰਦਾਗਾ। ਤਾਂ ਮੈਨੂੰ ਵੀ ਇਹ ਲੱਗਦਾਗਾ ਵੀ ਜੇ ਤੁਸੀਂ ਇੰਨਾ ਕੁ ਸ਼ਡਿਊਲ ਤੁਹਾਡਾ ਹੋ ਜਾਊਗਾ ਤਾਂ ਸ਼ਾਇਦ ਜਿਨ੍ਹਾਂ ਦਾ weight ਇੰਨਾ ਕੁ ਹੁੰਦਾਗਾ, ਉਹ ਤੁਸੀਂ ਆਪਦੇ weight ਨੂੰ ਮੇਨਟੇਨ ਕਰ ਸਕਦੇ ਹੋ। ਮੇਰੇ ਅਕੋਰਡਿੰਗ ਤੁਸੀਂ ਆਪਦੇ weight ਨੂੰ ਮੇਨਟੇਨ ਕਰ ਸਕਦੇ ਹੋ। ਮੈਂ ਕੋਈ ਨਾ ਤੁਹਾਨੂੰ ਇਹ ਕਹਾਂ ਵੀ ਮੈਂ ਤਾਂ ਸਾਰਾ ਕੁਝ ਛੱਡਤਾ ਸੀ, ਮੈਂ ਤਾਂ ਬਹੁਤ ਡਾਈਟਿੰਗ ਕੀਤੀ, ਹੈ ਨਾ। ਨਹੀਂ ਬਾਈ, ਮੈਂ ਕੋਈ ਇੰਨੀ ਡਾਈਟਿੰਗ ਨਹੀਂ ਕੀਤੀ, ਠੀਕ ਆ। ਸਹੀ ਤੇ ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਪ੍ਰੋਪਰ ਮੇਰਾ ਆਹੀ ਸ਼ਡਿਊਲ ਰਿਹਾਗਾ, ਠੀਕ ਆ। ਤੇ ਹੁਣ ਵੀ ਮੈਂ ਰਾਤ ਨੂੰ ਰੋਟੀ ਨਹੀਂ ਖਾਂਦੀ, ਮੈਂ ਆਪਦਾ weight ਉੱਥੇ ਸੈੱਟ ਕਰ ਲਿਆ, ਠੀਕ ਆ। ਆਪਦੀ ਡਾਈਟ ਮੈਂ ਉੱਥੇ ਜੇ ਕਰ ਲਈ। ਹਾਂ, ਮੈਂ ਬਾਹਰਲਾ ਖਾਣਾ ਵੀ ਖਾਂਦੀ ਆ, ਜਿਵੇਂ ਹੁਣ ਕਹਾਂ ਤਾਂ ਮੈਂ, ਬਟ ਇਹ ਨਹੀਂ ਮੈਂ ਡੇਲੀ ਖਾਈ ਜਾਊਂਗੀ। ਹਫਤੇ ਦੇ ਵਿੱਚ ਅਸੀਂ ਇੱਕ ਦਿਨ ਹੁੰਦਾਗਾ ਵੀ ਠੀਕ ਆ ਬਾਹਰਲਾ, ਉਹ ਹਫਤੇ ਦੇ ਵਿੱਚ ਇੱਕ ਦਿਨ ਕੋਈ ਵੀ ਹੋ ਸਕਦਾ, ਠੀਕ ਹੈ। ਉਹ ਹਫਤੇ ਦੇ ਵਿੱਚ ਇੱਕ ਦਿਨ ਮੇਰਾ ਕੋਈ ਵੀ ਹੋ ਸਕਦਾਗਾ ਜਿੱਦਣ ਮੈਂ ਬਾਹਰਲਾ ਖਾਣਾ ਖਾ ਲੈਂਦੀ ਹਾਂ। ਤੇ ਬਾਕੀ ਤੁਸੀਂ ਆਪਦਾ ਮਿੱਠਾ ਥੋੜ੍ਹਾ ਜਿਹਾ ਜ਼ਰੂਰ ਘਟਾ ਕੇ ਰੱਖਿਓ ਤੇ ਤਲੀਆਂ ਫਲੀਆਂ ਚੀਜ਼ਾਂ ਤੋਂ ਜਿਹੜਾ ਹੈਗਾ ਪਰਹੇਜ਼ ਕਰਿਓ। ਤਾਂ ਮੈਨੂੰ ਲੱਗਦਾ ਹੁੰਦਾ ਵੀ ਪ੍ਰੈਗਨੈਂਸੀ ਤੋਂ ਬਾਅਦ ਤੁਸੀਂ ਮੋਟੀਆਂ ਨਹੀਂ ਹੋਵੋਗੀਆਂ, ਤੁਸੀਂ ਸਹੀ ਰਹੋਗੀਆਂ। ਜੇ ਆਪਾਂ ਗੱਲ ਕਰੀਏ ਸਜੇਰੀਅਨ ਤੋਂ ਬਾਅਦ ਤੁਹਾਡਾ ਪੇਟ ਨਹੀਂ ਲਮਕੂਗਾ, ਠੀਕ ਆ। ਇਹਨਾਂ ਦੀਆਂ ਐਕਸਰਸਾਈਜ਼ਾਂ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਪਰ ਪਹਿਲਾਂ ਮੇਰੀ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ, ਠੀਕ ਆ, ਵੀ ਕਿਹਨੂੰ ਕਿਹਨੂੰ ਚਾਹੀਦੀਆਂ ਨੇ ਅਗਲੀਆਂ ਵੀਡੀਓਜ਼। ਜਿੰਨੇ ਵੱਧ ਤੋਂ ਵੱਧ ਕਮੈਂਟ ਆਉਣਗੇ ਵੀ ਹਾਂਜੀ ਦੀਦੀ ਤੁਸੀਂ ਐਕਸਰਸਾਈਜ਼ ਵਾਲੀਆਂ ਵੀਡੀਓ ਜਲਦੀ ਸਾਡੇ ਲਈ ਲੈ ਕੇ ਆਓ ਤੇ ਡਾਈਟ ਦੱਸੋ ਸਾਨੂੰ ਅਸੀਂ ਕੀ ਕੀ ਡਾਈਟ ਲੈ ਸਕਦੇ ਹਾਂ, ਠੀਕ ਆ, ਪ੍ਰੋਪਰ। ਤੇ ਆਪਣੀ ਆਪਣੀ ਪ੍ਰੋਬਲਮ ਤੁਸੀਂ ਨੀਚੇ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਦਿਓ, ਉਹੀ ਪ੍ਰੋਬਲਮ ਦੇ ਰਿਗਾਰਡਿੰਗ ਮੈਂ ਜਿਹੜੀ ਹੈਗੀ ਆ ਤੁਹਾਡੀ ਵੀਡੀਓ ਆ ਉਹ ਸ਼ੂਟ ਕਰ ਦਿਆ ਕਰੂੰਗੀ, ਤੁਹਾਡੀ ਵੀ ਹੈਲਪ ਹੋ ਜਾਇਆ ਕਰੂਗੀ, ਨਾਲੇ ਮੇਰੀ ਵੀ ਐਕਸਰਸਾਈਜ਼ ਹੋ ਜਾਇਆ ਕਰੂ ਤੁਹਾਡੇ ਨਾਲ, ਤੁਸੀਂ ਵੀ ਪਤਲੇ ਹੋ ਜਾਓਗੇ, ਠੀਕ ਹੈ ਜੀ। ਇਹ ਸੀਗੀ ਆਪਣੀ ਅੱਜ ਛੋਟੀ ਜੀ ਵੀਡੀਓ। ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਬਲੌਗ ਦੇ ਵਿੱਚ। Bye bye.